2 ਦਿਨ ਪਹਿਲਾਂ ਬਟਾਲਾ ਦੇ ਭਾਈਆ ਦੀ ਗਲੀ ਵਿੱਚ ਨੌਜਵਾਨਾਂ ਦੀ ਦੋ ਧਿਰਾਂ ਦਰਮਿਆਨ ਚੱਲੀਆਂ ਗੋਲੀਆਂ ਵਿੱਚ ਇੱਕ ਨੌਜਵਾਨ ਯੋद्धा ਦੀ ਗੋਲੀਆਂ ਲੱਗਣ ਕਾਰਨ ਮੌਤ ਹੋ ਗਈ ਸੀ ਤੇ ਰਾਹੁਲ ਦਾਤਰ ਨਾਮਕ ਗੰਭੀਰ ਜ਼ਖਮੀ ਹੋ ਗਿਆ ਸੀ ਜਿਸ ਨੂੰ ਲੈ ਕੇ ਮ੍ਰਿਤਕ ਨੌਜਵਾਨ ਯੋद्धा ਦੇ ਪਰਿਵਾਰਕ ਮੈਂਬਰਾਂ ਨੇ ਭਾਰੀ ਤਰਤਾਤ ਵਿੱਚ ਇਕੱਠੇ ਕਰਦੇ ਹੋਏ ਇਨਸਾਫ ਲੈਣ ਦੀ ਬਟਾਲਾ ਸ਼ਹਿਰ ਵਿੱਚ ਪਹਿਲਾ ਰੋਸ ਮਾਰਚ ਕੱਢਿਆ ਤੇ ਬਾਅਦ ਵਿੱਚ ਐਸਐਸਪੀ ਬਟਾਲਾ ਦੇ ਦਫ਼ਤਰ ਦਾ ਘਰਾਓ ਕਰਦੇ ਹੋਏ ਰੋਸ ਦਰਨਾ ਦਿੱਤਾ ਗਿਆ ਅਤੇ ਬਟਾਲਾ ਅੰਮ੍ਰਿਤਸਰ ਰੋਡ ਜਾਮ ਕਰ ਦਿੱਤਾ ਇਸ ਮੌਕੇ ਬਟਾਲਾ ਪੁਲਿਸ ਪ੍ਰਸ਼ਾਸਨ ਖਿਲਾਫ ਚਮਕੇ ਨਾਰੇਬਾਜੀ ਕੀਤੀ ਗਈ ਜਿਸ ਦੌਰਾਨ ਪਰਿਵਾਰਕ ਮੈਂਬਰਾਂ ਦੀ ਪੁਲਿਸ ਕਰਮਚਾਰੀਆਂ ਨਾਲ ਤਗੜੀ ਬਹਿਸਵਾਜੀ ਵੀ ਹੋਈ ਇਸ ਮੌਕੇ ਮ੍ਰਿਤਕ ਯੋद्धा ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਸੀ ਕਿ ਬਟਾਲਾ ਪੁਲਿਸ ਉਹਨਾਂ ਦੇ ਬੇਟੇ ਦੇ ਕਾਤਲਾਂ ਨੂੰ ਕਾਬੂ ਨਹੀਂ ਕਰ ਸਕੀ ਉਹਨਾਂ ਕਹੇ ਕਿ ਪੁਲਿਸ ਕਾਤਲਾਂ ਨੂੰ ਬਚਾਉਣ ਵਿੱਚ ਲੱਗੀ ਹੋਈ ਹੈ ਉਹਨਾਂ ਕਹੇ ਕਿ ਡੇਢ ਮਹੀਨਾ ਪਹਿਲਾਂ ਉਹਨਾਂ ਦੀ ਮਾਤਾ ਹਰਜੀਤ ਕੌਰ ਨੂੰ ਵੀ ਟਰੈਕਟਰ ਥੱਲੇ ਰੋਂਦ ਕੇ ਮੌਤ ਦੇ ਘਾਟ ਉਤਾਰ ਦਿੱਤਾ ਸੀ ਲੇਕਿਨ ਪੁਲਿਸ ਕੋਲੋਂ ਅਜੇ ਉਸ ਘਟਨਾ ਦਾ ਇਨਸਾਫ ਨਹੀਂ ਮਿਲ ਪਾਇਆ ਤੇ ਹੁਣ ਵੀ ਪੁਲਿਸ ਗੋੰਗਲੂਆਂ ਤੋਂ ਮਿੱਟੀ ਝਾੜ ਰਹੀ ਹੈ ਉਹਨਾਂ ਗੁੱਸੇ ਵਿੱਚ ਕਿਹਾ ਹੈ ਕਿ ਅਗਰ ਇਨਸਾਫ ਨਾ ਮਿਲਿਆ ਤਾਂ ਉਹਨਾਂ ਵੱਲੋਂ ਇਹ ਧਰਨਾ ਦਿਨ ਰਾਤ ਉਦੋਂ ਤੱਕ ਚੱਲੀ ਰਹੇਗਾ ਜਦੋਂ ਤੱਕ ਬਟਾਲਾ ਪੁਲਿਸ ਕਾਤਲਾ ਨੂੰ ਕਾਬੂ ਨਹੀਂ ਕਰਦੀ ਉਥੇ ਡੀਐਸਪੀ ਆਜ਼ਾਦ ਦਵਿੰਦਰ ਸਿੰਘ ਨੇ ਕਿਹਾ ਹੈ ਕਿ ਇਨਾ ਘਟਨਾਵਾਂ ਨੂੰ ਲੈ ਕੇ ਪੂਰੀ ਗੰਭੀਰਤਾ ਨਾਲ ਪੁਲਿਸ ਤਰਤੀਸ਼ ਕਰ ਰਹੀ ਹੈ ਤੇ ਜਲਦੀ ਹੀ ਕਾਤਲਾਂ ਨੂੰ ਕਾਬੂ ਕਰਦੇ ਹੋਏ ਪਰਿਵਾਰਾਂ ਨੂੰ ਇਨਸਾਫ ਦਿਵਾਇਆ ਜਾਵੇਗਾ। ਆਹ ਮਰਦਾਬਾਹ ਮਰਦਾਬਾਹ ਉਹ ਸਾਰੇ ਮਰਦਾਬਾਹ ਹਾ ਮਰਦਾਬਾਹ ਗੁਰਦੀਪ ਸਿੰਘ ਹੈ ਜੀ ਪਿੰਡ ਰਹੀਮਾਵਾਦ ਔਰ ਸਾਡੀ ਮਾਤਾ ਹਰਜੀਤ ਕੋ 1.5 ਮਹੀਨਾ ਕਰੀਬ ਹੋ ਗਿਆ ਜੀ ਉਹਨਾਂ ਨੂੰ ਮਤਲਬ ਟਰੈਕਟਰ ਚਾਰ ਕੇ ਮਤਲਬ ਜਰਨਲ ਕਾਸਟ ਦੇ ਲੋਕ ਸੀ ਜਿਨ੍ਹਾਂ ਨੇ ਸਾਡੀ ਮਾਤਾ ਦੀ ਡੈਥ ਕਰਤੀ ਬ੍ਰਦਰ ਸਾਡੇ ਦੀ ਹਲਤਾ ਤੋੜਤੀਆਂ ਜੀ ਔਰ ਸਾਨੂੰ ਡੇਢ ਮਹੀਨਾ ਹੋ ਗਿਆ ਪ੍ਰਸ਼ਾਸਨ ਪੁਲਿਸ ਪ੍ਰਸ਼ਾਸਨ ਸਾਡਾ ਕੋਈ ਨਹੀਂ ਮਤਲਬ ਸੁਣਵਾਈ ਹੈਗੀ ਅਸੀਂ ਬੜੇ ੱਟਕੇ ਖਾਦੇ ਕਦੀ ਡਿਪਟੀ ਕੋ ਚਲਦੇ ਕਦੀ ਐਸਐਸਓ ਤੋਂ ਕਦੀ ਐਸਐਸਪੀ ਕੋ ਮਤਲਬ ਸਾਨੂੰ ਇਦਾਂ ਹੀ ਵਰਝਾ ਰਹੇ ਨੇ ਸਾਡੀ ਕਿਤੇ ਸੁਣਵਾਈ ਨਹੀਂ ਕੀਤੀ ਔਰ ਕਦੇ ਸਾ ਅਸੀਂ ਐਸਸੀ ਐਕਟ ਦੀ ਮੰਗ ਕਰਦੇ ਸਾਡੀ ਅਸੀਂ ਉਹ ਜਰਨਲ ਕਾਸਟ ਆ ਸਾਡੀ ਐਸਸੀ ਕਾਸਟ ਆ ਤੇ ਸਾਡੇ ਨਾਲ ਵੇਖੋ ਕਦੀ ਕਿਤੇ ਗੋਲੀਆਂ ਮਾਰ ਕੇ ਮਾਰਦਾ ਕੋਈ ਟਰੈਕਟਰ ਚਾਰ ਕੇ ਮਾਰਦਾ ਅਸੀਂ ਕਿੱਥੇ ਜਾਈਏ ਅਸੀਂ ਕਿਦੇ ਸਰਕਾਰਾਂ ਅਗੇ ਮੰਗ ਕਰੀਏ ਪੁਲਿਸ ਅਗੇ ਮੰਗ ਕੇ ਕਿਹਦੀ ਕਾ ਮੰਗਾ ਮੰਗੀਏ ਦੱਸੋ ਸਾਡੀ ਇਹੀ ਮੰਗੇ ਬੰਦੇ ਗ੍ਰਫਤਾਰ ਕੀਤੇ ਜਾਣ ਤੇ ਔਰ ਸਾਨੂੰ ਅਸੀਂ ਇੱਕ ਸਾਡਾ ਜਨ ਲੱਗੇ ਜਿਹੜਾ ਸਾਡੀਆਂ ਬੰਦੀਆਂ ਤੁਹਾਡਾ ਲਗਵਾਈਆਂ ਜਾਣ ਜੇ ਨਹੀਂ ਤੇ ਆਪਾਂ ਭਾਵੇਂ 10 ਦਿਨ 20 ਦਿਨ ਦਰਨਾ ਦੇਣਾ ਪਈ ਇੱਥੇ ਹੀ ਆ ਇੱਥੇ ਲੰਗੜ ਪਤਣਗੇ ਇੱਥੇ ਸਾਡਾ ਕੁਝ ਹੋਏਗਾ ਸਾਡਾ ਔਰ ਸਾਡੇ ਜਿਹੜੇ ਕਹਿੰਦੇ ਡੀਏ ਸਾਹਿਬ ਨੇ ਕਰਨਾ ਜੀ ਡੀਏ ਸਾਹਿਬ ਨੇ ਵੀ ਕਰਤਾ ਸਾਰਾ ਕੋਈ ਕਹਿੰਦੇ ਇਹਦੀਆਂ ਲੱਗਦੀਆਂ ਤੁਹਾਨੂੰ ਲਾਓ ਔਰ ਇਹ ਸਾਡੇ ਪੁਲਿਸ ਪ੍ਰਸ਼ਾਸਨ ਕੋਈ ਸਾਡੀ ਸਹਾਇਤਾ ਨਹੀਂ ਕਰਦੀ ਸਾਨੂੰ ਇਹ ਕੀ ਸਮਝਦੇ ਨੇ ਕਿ ਸਾਹੀ ਇਨਸਾਨ ਨਹੀਂ ਹੈਗੇ ਡੀਐਸ ਸਾਹਿਬ ਨੇ ਸਾਰਾ ਕੁਝ ਕਹਿਤਾ ਵੀ ਇਹਨਾਂ ਦੀ ਇਹਨਾਂ ਦੀ ਜਿਹੜੀ ਬੰਦੀਆਂ ਧਾੜਾ ਲਓ ਪੁਲਿਸ ਪ੍ਰਸ਼ਾਸਨ ਕੀ ਕਰਦੀ ਪਈ ਆ ਡੀਐਸਪੀ ਜਿਹੜੇ ਆ ਆਪਣੇ ਡੇਰਾ ਬਾਬਾ ਨਾਨਕ ਲਈ ਉਹ ਵੀ ਨਹੀਂ ਸਾਡੀ ਸੁਣਦੇ ਕਦੀ ਕਹਿੰਦੇ ਐਸਐਸ ਵੀ ਕੋ ਚੱਲ ਜਾਓ ਕਦੀ ਤੁਸੀਂ ਉੱਥੇ ਐਸਐਸ ਕੋ ਚੱਲ ਜਾਓ ਅਸੀਂ ਛਦਾਈਆਂ ਅਸੀਂ ਇਨਸਾਨ ਨਹੀਂ ਹੈਗੇ ਅਸੀਂ ਆਸੀ ਐਕਟ ਜਿਹੜੀ ਧਾੜਾ ਸਾਡੀਆਂ ਬੰਦੀਆਂ ਧਾਰੋ ਲਈਆਂ ਜਾਣ ਜੀ ਅਜੇ ਕੋਈ ਧਾੜਾ ਨਹੀਂ ਸਾਡੀਆਂ ਲੱਗੀਆਂ ਜੀ ਸਾਨੂੰ ਡੇਢ ਮਹੀਨਾ ਹੋ ਗਿਆ ਜੀ ਅਸੀਂ ਅਸੀਂ ਮੰਗ ਮੰਗ ਕਰ ਰਹੇ ਹਾਂ ਸਾਡੀ ਸੁਣਵਾਈ ਹੋਏ ਸਾਨੂੰ ਧੱਕੇ ਮਾਰਦੇ ਕਦੀ ਉਧਰ ਡਿਪਟੀ ਸਾਹਿਬ ਸਾਡੇ ਨਾਲ ਗੱਲ ਹੀ ਨਹੀਂ ਕਰਦੇ ਜੀ ਉਧਰ ਭਾਜੋ ਉਧਰ ਭਾਜੋ ਬੰਦੇ ਕਹਿੰਦੇ ਕਿ ਅਸਤੋ ਆ ਕੀ ਤੇ ਨਾ ਜੀ ਬੰਦੇ ਦੀ ਕਿ ਗ੍ਰਿਫਤਾਰੀ ਬੰਦੇ ਬਾਰੋ-ਬਾਰ ਜਮਾਨਤਾਂ ਕਿ 302 ਦੀਆਂ ਜਮਾਨਤਾਂ ਕਿੱਦਾਂ ਹੋ ਰਹੀਆਂ ਜੀ ਜੇ ਢਿੱਲ ਦਿੱਤੀ ਤਾਂ ਤਾਂ ਹੋ ਰਹੀਆਂ ਇਹਨਾਂ ਢਿੱਲ ਦਿੱਤੀ ਆ ਬੰਦੇ ਫੜੇ ਆ ਨਾ ਜੀ ਬੰਦੇ ਫਰਕੇ ਛੱਡੇ ਆ ਬੰਦੇ ਫੜੇ ਛੱਡੇ ਬੰਦੇ ਫੜਿਆ ਜਿੱਦਣੇ ਸੰਸਕਾਰ ਕੀਤਾ ਵੇ ਨਾ ਉਧਰ ਬੰਦੇ ਛੱਡਦੇ ਆ ਜੀ ਕਿਉਂ ਛੱਡੇ ਆ ਬੰਦੇ ਜੀ ਬੰਦੇ ਹੀ ਗ੍ਰਿਫਤਾਰ ਕਰਾਇਆ ਬੰਦੇ ਅਜੀਤ ਸਿੰਘ ਨੂੰ ਫੜਾਇਆ ਹਰਾਨ ਨੂੰ ਹਵਾ ਲੜ ਜਾਂਦੇ ਦਿਨੇ ਕੱਢਦੇ ਬੰਦੇ ਬੰਦਾ ਸੰਤੋਖ ਸਿੰਘ ਨੂੰ ਫੜਾਇਆ ਉਹ ਇਹਨਾਂ ਛੱਡਿਆ ਜੀ ਐਸ ਐਚਓ ਕੁਲਵਿੰਦਰ ਸਿੰਘ ਨੇ ਛੱਡਿਆ ਕਿਉ ਸਾਨੂੰ ਇਹੋ ਕਹਿੰਦੇ ਜਾਈ ਅਸੀਂ ਤੁਹਾਡੇ ਨਾਲ ਆ ਅਸੀਂ ਤੁਹਾਡੇ ਨਾਲ ਆ ਬਸ ਆਓ ਜੀ ਬੈਠੋ ਜੀ ਬੰਦੇ ਹੀ ਫੜ ਲੈਨੇ ਆਹੋ ਕੁਛ ਕਰਦੇ ਰਹੇ ਆ ਅਸੀਂ ਉਹਨਾਂ ਦੇ ਭਰੋਸੇ ਰਹੇ ਆ ਵੀ ਸਾਡੇ ਪੁਲਿਸ ਪ੍ਰਸ਼ਾਸਨ ਸਾਡੇ ਨਾਲ ਆ ਸਾਡੀ ਕੇਨੇ ਸੁਣਵਾਈ ਨਹੀਂ ਕੀਤੀ ਸਾਨੂੰ ਬਸ ਅਸੀਂ ਦੇ ਧੱਕੇ ਧੋੜ ਜਾਈ ਸ਼ਰਕਾ ਦੇ ਧੱਕੇ ਬਸ ਰੁਲਦੇ ਪਏ ਆ ਕੱਲ ਵੀ ਸਾਡਾ ਮਰਸੋ ਮੁੰਡਾ ਮੜਿਆ ਹੋਈ ਬਸ ਇਦਾਂ ਹੀ ਬਸ ਅਸੀਂ ਇਹਨੇ ਜੋ ਸਾਡੀ ਅਸੀਂ ਵੋਟਾਂ ਦੇ ਮਾਲਕ ਆ ਸਾਡੇ ਨਾਲ ਸਾਡੇ ਜਥੇਬੰਦੀਆਂ ਸਾਡੇ ਨਾਲੇ ਸਾਨੂੰ ਭਾਵੇਂ 20 ਦਿਨ ਤੇ ਖਰਾਬ ਕਰ ਰਹਿਣਾ ਪਏ ਅਸੀਂ ਇੱਥੇ ਨਾਲ ਆ ਸਾਡਾ 10 ਦਿਨ 20 ਦਿਨ ਮਹੀਨਾ ਵੀ ਰਹਿ ਸਕਦਾ ਸਾਡਾ ਧਰਨਾ ਜਿਹਨਾਂ ਦੇ ਸਾਡੇ ਬੰਦੇ ਰਸ ਅਸੀਂ ਧਰਨਾ ਜਾਰੀ ਰੱਖਾਂਗੇ ਜੀ ਬਾਕੀ ਮੇਰੇ ਕਹਿਣ ਦਾ ਮਤਲਬ ਹੈ ਸਾਡੇ ਨਾਲ ਬਹੁਤ ਤਕਸਾਈਆਂ ਹੋ ਰਹੀਆਂ ਬਹੁਤ ਜ਼ਿਆਦਾ ਜ਼ੁਲਮ ਹੋ ਰਿਹਾ ਜੇ ਮੇਰਾ ਪਰਸੋਂ ਦਾ ਮੇਰੇ ਬੇਟੇ ਦਾ ਕਤਲ ਹੋਇਆ ਹੈ ਜਦ ਵੀਰ ਦਾ ਜਦ ਵੀਰ ਦਾ ਮੇਰੇ ਪਰਸੋਂ ਦਾ ਕਤਲ ਹੋਇਆ ਹੈ ਪਹਿਲੋਂ ਮੈਨੂੰ ਉਦੋਂ ਉਸ ਟਾਈਮ ਕਹਿੰਦੇ ਆ ਵੀ ਤੂੰ ਇੱਥੇ ਐਪਲੀਕੇਸ਼ਨ ਲਿਖਾ ਪਰਚਾ ਪਰਚਾ ਕਰਵਾ ਅਹੀਂ ਸਵੇਰੇ ਸਵੇਰੇ 9 ਵਜੇ ਤੱਕ ਇਹਦੇ ਕਾਤਲ ਜਿਹੜੇ ਆ ਮਿਲ ਜਾਣਗੇ ਤੈਨੂੰ ਚਲੋ ਆਪਾਂ ਉਥੇ ਪਰਚਾ ਕਰਵਾਤਾ ਸਵੇਰ ਦੇ 9 ਵਜੇ ਗਏ ਫੇਰ ਇਹਨਾਂ ਗੰਗਲਿਆਂ ਦੀ ਮਿੱਟੀ ਝਾੜਤੇ ਨਹੀਂ ਉਹਨਾਂ ਦੇ ਫੜੇ ਨਹੀਂ ਗਏ ਘਰ ਨਹੀਂ ਲੱਭਣ ਡੇ ਉਹਨਾਂ ਨੂੰ ਲੱਗੇ ਸਨ ਨਹੀਂ ਲੱਗਣ ਡਈ ਲੱਗੇ ਸਨ ਉਹਦੀ ਨਹੀਂ ਲੱਭਣ ਡਈ ਮੈਂ ਇਥੇ ਕਿਸੇ ਬੰਦੇ ਥੱਪੜ ਮਾਰਦਾ ਮੈਂ ਫੋਨ ਬੰਦ ਕਰ ਲੈਣਾ ਮੇਰੀ ਮੇਰੇ ਮੇਰੀ ਲਗੇ ਸੰਬੰਧ ਹੋਈ ਨਹੀਂ ਹੈ ਮੇਰੇ ਘਰ ਦਾ ਮੇਰੇ ਕੋ ਪਰਿਵਾਰ ਚ ਕਣਗੇ ਫੇਰ ਮੈਂ ਫੜੇ ਜਾਣਾ ਉਹਦੀ ਮਾਂ ਚ ਕਣ ਉਹਦੀ ਭੈਣ ਚ ਕਣ ਉਹਦਾ ਭਰਾ ਚ ਕਣ ਉਹਦਾ ਪਿਓ ਚ ਕਣ ਆਪਣੇ ਆ ਬੰਦਾ ਗ੍ਰਿਫਤਾਰ ਹੋਏਗਾ ਕਿਉਂ ਨਹੀਂ ਗ੍ਰਿਫਤਾਰ ਹੁੰਦਾ ਨਹੀਂ ਤੇ ਮੈਨੂੰ 10 20 ਮਿੰਟ ਦਾ ਟਾਈਮ ਦੇ ਬੰਦੇ ਦਾ ਬੰਦਾ ਮੈਂ ਮਾਰ ਦਿੰਦਾ ਨਾ ਮੈਂ ਪਰਚਾ ਉਹਨਾਂ ਦੇ ਕਰਾਉਣਾ ਤੇ ਨਾ ਮ بس ਮੇਰੀ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਹੈ ਹੱਥ ਜੋੜ ਕੇ ਬੇਨਤੀ ਹੈ ਮੈਨੂੰ ਇਨਸਾਫ ਮਿਲਣਾ ਚਾਹੀਦਾ ਹੈ ਨਹੀਂ ਤਾਂ ਮੈਨੂੰ ਇਨਾ ਟਾਈਮ ਦੇ ਦਿਓ ਇਹਦੇ ਵਿੱਚ ਵੀ ਪੁਲਿਸ ਆਪਣੀ ਕਾਰਵਾਈ ਕਰ ਰਹੀ ਹੈ ਰੇਡ ਵੀ ਕਰ ਰਹੀ ਹੈ ਜਿੱਥੇ ਤੇ ਪਤਾ ਇਨਫੋਰਮੇਸ਼ਨ ਮਿਲ ਰਹੀ ਆ ਉਹਨਾਂ ਦੇ ਫੋਨ ਦੀਆਂ ਲੋਕੇਸ਼ਨਾਂ ਵੀ ਲੈ ਰਹੀ ਆ ਜਿੱਥੇ ਵੀ ਹਣ ਇਨਫੋਰਮੇਸ਼ਨ ਮਿਲਦੀ ਆ ਪੁਲਿਸ ਰੇਡ ਕਰਦੀ ਆ ਤਫਤੀਸ਼ ਕਰਦੀ ਆ ਇਹਨਾਂ ਨੂੰ ਸਮਝਾਇਆ ਵੀ ਤੁਸੀਂ ਇਸ ਕੰਮ ਚ ਨਾ ਪਾਓ ਪੁਲਿਸ ਨੂੰ ਆਪਣਾ ਕੰਮ ਕਰਨ ਦਿਓ ਕਦੋਂ ਤੱਕ ਲੱਗਦਾ ਜੀ ਦੇਖੋ ਜੀ ਲੱਗੇ ਆ ਲੋਕੇਸ਼ਨਾਂ ਵੀ ਲੈ ਰਹੇ ਆ ਹਰ ਕੰਮ ਜਿਹੜਾ ਪੁਲਿਸ ਦਾ ਤਫਤੀਸ਼ ਉਹ ਚੱਲ ਰਹੀ ਆ ਉਹਨੂੰ ਭਾਵੇਂ ਸੋਰੇ ਫੜਿਆ ਜਾਵੇ ਤੇ ਭਾਵੇਂ 4-5 ਲੱਗ ਜਾਵੇ ਅੱਜ ਚੱਲ ਰਹੀ ਹੈ ਜੀ ਲਿੱਟਰ ਚੱਲਿਆ ਹੀ 90 ਸਾਲ ਲਈ ਲਾਵਾਂਗੇ ਜਦ ਤੱਕ ਨਹੀਂ ਖਰਾਬ ਨਹੀਂ ਬਣਦਾ ਨਹੀਂ ਜੀ ਇਹ ਤਾਂ ਫਿਰ ਇਹਨਾਂ ਦੀ ਬੇਵਕੂਫੀ ਹੈ ਜੀ ਇਹ ਲੰਬੇ ਸਾਲ ਬਿਤਾਉਂਦੇ ਆ ਤੇ ਅੱਜ ਦੇ ਨਾਲ ਆ ਇੰਡੀਆ ਕ੍ਰਾਈਮ ਨਿਊਜ਼ ਜ਼ੁਲਮ ਕੇ ਖਿਲਾਫ ਜੰਗ ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ